1,20,000-22 ਹਜ਼ਾਰ ਰੁਪਏ ਦਾ ਸਿਲੰਡਰ ਲੱਗਦਾ ਮਹੀਨੇ ਦਾ। ਔਰ ਜੇ ਇੱਥੋਂ ਗੈਸ ਦੀ ਉਨੀ ਪ੍ਰੋਡਕਸ਼ਨ ਹੋਣ ਲੱਗ ਗਈ ਤਾਂ ਮਹੀਨੇ ਦਾ ਲੱਖ ਰੁਪਈਆ ਘੱਟੋ ਘੱਟ ਉਹ ਬਚਤ ਹੋ ਸਕਦੀ ਹੈ ਸਾਡੀ। ਗੋਹੇ ਦੀ ਸਹੀ ਵਰਤੋਂ ਹੋ ਜਾਂਦੀ ਹੈ, ਨਾਲੇ ਖਾਦ ਬਹੁਤ ਵਧੀਆ ਤਿਆਰ ਹੋ ਜਾਂਦੀ ਹੈ। ਬਹੁਤ ਸਾਰੇ ਫਾਇਦੇ ਨੇ। ਇੱਕ ਪਲਾਂਟ ਨੂੰ ਲਾਉਣ ਵਾਸਤੇ 12 ਤੋਂ 13 ਲੱਖ ਰੁਪਏ ਦਾ ਖਰਚਾ ਆਉਣਾ ਵਾ। ਬਸ ਸਾਰੇ ਅਰਦਾਸ ਕਰਿਓ ਇਹ ਕੰਮ ਆ ਜਿਹੜਾ ਛੇਤੀ ਛੇਤੀ ਨੇਪਰੇ ਚੜ੍ਹ ਜਾਵੇ। ਪਰ ਜੇ ਕੋਈ ਹੋਰ ਵੀ ਭੈਣ ਭਰਾ ਸਾਡੀ ਵੀਡੀਓ ਦੇਖਦੇ ਆ, ਕਰੀਬ 35 ਕੁ ਗਾਵਾਂ ਚਾਹੀਦੀਆਂ ਸਾਨੂੰ। ਪਸ਼ੂਆਂ ਤੋਂ ਦੁੱਧ ਲੈਣਾ, ਉੱਥੇ ਪਸ਼ੂਆਂ ਦੀ ਸੇਵਾ ਵੀ ਕਰੀਏ ਗਾਵਾਂ ਦੀ, ਚਾਹੇ ਉਹ ਮੱਝਾਂ ਵਾ, ਚਾਹੇ ਉਹ ਗਾਵਾਂ ਵਾ। ਇਸ ਤੋਂ ਵੱਡਾ ਦੁਨੀਆ ਦਾ ਕੋਈ ਪਾਪ ਨਹੀਂ ਜਿਹੜਾ ਆਪਾਂ ਜਾਨਵਰ ਤੋਂ ਦੁੱਧ ਲੈਂਦੇ ਹਾਂ ਤੇ ਜਦੋਂ ਉਹਦੀ ਜ਼ਰੂਰਤ ਪੂਰੀ ਹੋ ਜਾਂਦੀ, ਅਸੀਂ ਸੜਕ ਤੇ ਛੱਡ ਦਿੰਦੇ ਹਾਂ ਉਹਨਾਂ ਨੂੰ। ਇੱਕ ਗਊਸ਼ਾਲਾ ਵੀ ਬਣਾਈਏ ਛੋਟੀ ਜਿਹੀ, ਜਿੱਥੇ ਅਸੀਂ ਉਹਨਾਂ ਗਊਆਂ ਨੂੰ ਲੈ ਕੇ ਆਈਏ ਜਿਹੜੀਆਂ ਸੜਕਾਂ ਤੇ ਘੁੰਮ ਰਹੀਆਂ ਵਾ, ਜਿਹੜੀਆਂ ਲਿਫਾਫੇ ਖਾਣ ਲਈ ਮਜਬੂਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਜਿੱਥੇ ਸਾਡੇ ਡੰਗਰ ਪਸ਼ੂਆਂ ਵਾਸਤੇ ਗਾਵਾਂ ਦਾ ਤੇ ਮੱਝਾਂ ਦਾ ਫਾਰਮ ਬਣ ਰਿਹਾ, ਉੱਥੇ ਅਸੀਂ ਇੱਕ ਗੋਬਰ ਗੈਸ ਪਲਾਂਟ ਲਾ ਰਹੇ ਹਾਂ 100 ਘਣ ਮੀਟਰ ਦਾ। ਤੇ ਇਹ ਦੋ ਡੋਮ ਜਿਹੜੇ ਤੁਸੀਂ ਦੇਖਦੇ ਹੋ ਪੱਟੇ ਹੋਏ ਵੱਡੇ ਟੋਏ, ਇਹ ਇੱਕ ਪਲਾਂਟ ਆ ਜਿਹੜਾ ਹੁਣ 100 ਘਣ ਮੀਟਰ ਦਾ ਅਸੀਂ ਤਿਆਰ ਕਰ ਲਾਂਗੇ। ਇੱਕ ਦੇ ਵਿੱਚ ਵੇਸਟੇਜ ਜਿਹੜੀ ਹੈਗੀ ਆ ਉਹ ਇਕੱਠਾ ਕਰਾਂਗੇ, ਜਿਹਦੇ ਵਿੱਚ ਖਾਦ ਇਕੱਠੀ ਹੋਊਗੀ ਸਾਰੀ, ਔਰ ਉਹ ਖਾਦ ਵੀ ਅੱਗੇ ਖੇਤਾਂ ਦੇ ਵਿੱਚ ਵਰਤੀ ਜਾਊਗੀ, ਕਿਉਂਕਿ ਅਸੀਂ ਆਪਣੇ ਖੇਤਾਂ ਦੇ ਵਿੱਚ ਔਰਗੈਨਿਕ ਸਬਜ਼ੀਆਂ ਇੱਥੇ ਪੈਦਾ ਕਰਦੇ ਹਾਂ, ਉਹਦੇ ਵਿੱਚ ਵੀ ਸਾਨੂੰ ਬਹੁਤ ਇਹਦੀ ਮਦਦ ਮਿਲੂ। ਤੇ ਆਉਣ ਵਾਲੇ ਸਮੇਂ 'ਚ ਜੇ ਪਸ਼ੂ ਸਾਡੇ ਕੋਲੇ ਵੱਧ ਜਾਂਦੇ ਆ ਤਾਂ ਇੱਕ 100 ਘਣ ਮੀਟਰ ਦਾ ਪਲਾਂਟ ਹੋਰ ਲੱਗ ਜੂਗਾ। ਇਹਦੇ ਨਾਲ ਸਾਡੇ ਘਰ ਦੇ ਵਿੱਚ, supneya da ghar ਵਿੱਚ ਕਰੀਬ ਇੱਕ ਮਹੀਨੇ ਦਾ ਸਿਲੰਡਰ ਕਿੰਨਾ ਲੱਗ ਜਾਂਦਾ ਜੀ?
ਹਾਂਜੀ?
ਸਿਲੰਡਰ?
ਪੰਜ ਛੇ ਸਿਲੰਡਰ ਰੋਜ਼ ਲੱਗਦੇ ਜੀ।
ਨਹੀਂ, ਮਤਲਬ ਮਹੀਨੇ 'ਚ ਆਪਾਂ ਐਵਰੇਜ ਕੱਢਦੇ।
150 ਸਿਲੰਡਰ ਹੋ ਗਿਆ ਜੀ।
150 ਸਿਲੰਡਰ ਸਾਡਾ ਮਹੀਨੇ ਦਾ ਲੱਗ ਜਾਂਦਾ। ਹੁਣ ਮੰਨ ਲਓ 150 ਸਿਲੰਡਰ ਲਗਭਗ 1,20,000-22 ਹਜ਼ਾਰ ਰੁਪਏ ਦਾ ਸਿਲੰਡਰ ਲੱਗਦਾ ਮਹੀਨੇ ਦਾ। ਔਰ ਜੇ ਇੱਥੋਂ ਗੈਸ ਦੀ ਉਨੀ ਪ੍ਰੋਡਕਸ਼ਨ ਹੋਣ ਲੱਗ ਗਈ ਤਾਂ ਮਹੀਨੇ ਦਾ ਲੱਖ ਰੁਪਈਆ ਘੱਟੋ ਘੱਟ ਉਹ ਬਚਤ ਹੋ ਸਕਦੀ ਹੈ ਸਾਡੀ। ਤੇ ਅਸੀਂ ਇਹ ਗੋਬਰ ਗੈਸ ਪਲਾਂਟ ਲਾਉਣ ਦਾ ਜਿਹੜਾ ਜਿੰਮਾ ਠੇਕੇਦਾਰ ਸਾਹਿਬ ਨੂੰ ਦਿੱਤਾ ਜੀ, ਠੇਕੇਦਾਰ ਸਾਹਿਬ ਵੀ ਬੜੇ ਚੰਗੇ ਨੇ, ਇਨਸਾਨ ਨੇ, ਆਪਣਾ ਨੋ ਪ੍ਰੋਫਿਟ ਨੋ ਲਾਸ ਤੇ ਇਹ ਆਪਣਾ ਕੰਮ ਕਰ ਰਹੇ ਨੇ ਇੱਥੇ ਸਾਡੇ ਨਾਲ। ਹੋਰਾਂ ਲੋਕਾਂ ਨੂੰ ਵੀ ਅਸੀਂ ਤਾਂ ਬੇਨਤੀ ਕਰਦੇ ਹਾਂ, ਜਿਨ੍ਹਾਂ ਦੇ ਕੋਲੇ ਡੰਗਰ ਪਸ਼ੂ ਰੱਖੇ ਆ, ਫਾਰਮ ਹੈਗੇ ਆ, ਆਪਾਂ ਇੱਦਾਂ ਦੇ ਪਲਾਂਟ ਜ਼ਰੂਰ ਲਵਾਈਏ। ਨਾਲੇ ਐਨਰਜੀ ਪੈਦਾ ਹੁੰਦੀ ਆ, ਨਾਲੇ ਗੋਹੇ ਦੀ ਸਹੀ ਵਰਤੋਂ ਹੋ ਜਾਂਦੀ ਹੈ, ਨਾਲੇ ਖਾਦ ਬਹੁਤ ਵਧੀਆ ਤਿਆਰ ਹੋ ਜਾਂਦੀ ਹੈ। ਬਹੁਤ ਸਾਰੇ ਫਾਇਦੇ ਨੇ। ਇੱਕ ਪਲਾਂਟ ਨੂੰ ਲਾਉਣ ਵਾਸਤੇ 12 ਤੋਂ 13 ਲੱਖ ਰੁਪਏ ਦਾ ਖਰਚਾ ਆਉਣਾ ਵਾ। ਰੇਤਾ, ਬਜਰੀ, ਸੀਮੈਂਟ, ਸਰੀਆ, ਇੱਟਾਂ ਤੇ ਲੇਬਰ ਸਾਰੀ ਪਾ ਕੇ।
ਬਸ ਸਾਰੇ ਅਰਦਾਸ ਕਰਿਓ, ਇਹ ਕੰਮ ਆ ਜਿਹੜਾ ਛੇਤੀ ਛੇਤੀ ਨੇਪਰੇ ਚੜ੍ਹ ਜਾਵੇ। ਤੇ ਪਾਸੇ ਜੀ ਇਹ ਸ਼ੈੱਡ ਪਾਉਣਾ ਅਸੀਂ, ਜਿੱਥੇ ਬੱਕਰੀਆਂ ਸਾਡੇ ਕੋਲ ਰੱਖੀਆਂ ਹੋਈਆਂ ਵਾ, ਬੱਕਰੀਆਂ ਵਾਸਤੇ ਸ਼ੈੱਡ ਪੈਣਾ ਵਾ। ਤੇ ਇੱਕ ਜਿਹੜੀਆਂ ਸਾਡੇ ਕੋਲ ਮੱਝਾਂ ਰੱਖੀਆਂ ਹੋਈਆਂ, ਉਹ ਮੱਝਾਂ ਦਾ ਵੀ ਅਲੱਗ ਇੱਧਰ ਬਾਹਰ ਬੰਨ੍ਹਣ ਵਾਸਤੇ ਸ਼ੈੱਡ ਪੈਣਾ ਵਾ। ਤੇ ਇਹ ਸਾਹਮਣੇ ਜਿਹੜਾ ਤੁਸੀਂ ਦੇਖਦੇ ਹੋ, ਇਹ ਗਾਵਾਂ ਦਾ ਫਾਰਮ ਬਣ ਗਿਆ, ਗਾਵਾਂ ਵਾਸਤੇ ਕਿਊਬਿਕ ਲੱਗ ਗਿਆ। ਤੇ ਇਹ ਹੌਦੀਆਂ ਬਣ ਰਹੀਆਂ ਵੱਡੀਆਂ ਜਿੱਥੇ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ? ਇਹ ਸਾਰਾ ਗੋਹਾ ਉੱਧਰੋਂ ਇਕੱਠਾ ਹੋ ਕੇ ਦੋਨੇ ਪਾਸਿਓਂ ਮੱਝਾਂ ਦਾ, ਗਾਵਾਂ ਦਾ, ਇਹਦੇ ਵਿੱਚ ਜਾਇਆ ਕਰੂਗਾ। ਔਰ ਇੱਥੋਂ ਗੋਹਾ ਮੋਟਰ ਦੇ ਨਾਲ ਚੱਕ ਕੇ ਪ੍ਰੈਸ਼ਰ ਦੇ ਨਾਲ ਉਧਰ ਗੋਬਰ ਗੈਸ ਪਲਾਂਟ ਦੇ ਵਿੱਚ ਜਾਇਆ ਕਰੂਗਾ। ਉਸ ਪਲਾਂਟ ਤੋਂ ਜਿਹੜੀ ਸਾਨੂੰ ਗੈਸ ਮਿਲੂਗੀ, ਉਹ ਕਰੀਬ ਘੱਟੋ ਘੱਟ 1 ਲੱਖ ਰੁਪਈਆ ਮਹੀਨੇ ਦਾ ਜਿਹੜਾ ਸਿਲੰਡਰਾਂ ਦਾ ਖਰਚਾ ਆਉਂਦਾ, ਉਹਦੇ ਵਿੱਚ ਸਾਨੂੰ ਮਦਦ ਕਰੂਗੀ। ਮਤਲਬ ਸਾਡੀ ਕੋਸ਼ਿਸ਼ ਆ ਵੀ ਅਸੀਂ supneya da ghar ਵਿੱਚ ਹਰ ਇੱਕ ਚੀਜ਼ ਨੂੰ ਸਹੀ ਤਰੀਕੇ ਨਾਲ ਯੂਜ਼ ਕਰਕੇ ਆਪਣੇ ਆਪ ਨੂੰ ਇੰਨਾ ਕੁ ਸਰਪਲਸ ਕਰ ਲਈਏ, ਇੰਨਾ ਕੁ ਸਾਰਥਕ ਕਰ ਲਈਏ ਵੀ ਖਰਚੇ ਆ ਜਿਹੜੇ ਉਹ ਹੌਲੀ ਹੌਲੀ ਘੱਟ ਜਾਣ। ਕਿਉਂਕਿ ਅੱਜ ਐਡੀ ਵੱਡੀ ਪਰਿਵਾਰ ਦੀ ਗਿਣਤੀ ਹੈ, 1000 ਦੇ ਕਰੀਬ ਅਸੀਂ ਮੈਂਬਰ ਆ, ਤੇ ਇੰਨੇ ਵੱਡੇ ਪਰਿਵਾਰ ਨੂੰ ਦੁੱਧ ਦੀ ਜਿਹੜੀ ਲੋੜ ਆ, 7-8 ਕੁਆਂਟਲ ਦੁੱਧ ਹਰ ਰੋਜ਼ ਲੱਗਦਾ, ਤੇ ਹੁਣ ਉਹ ਸਾਨੂੰ ਮੁੱਲ ਲੈਣਾ ਪੈਂਦਾ ਸੀ। ਤੇ ਹੁਣ ਜੇ ਚੰਗੀਆਂ ਨਸਲ ਦੀਆਂ ਗਾਵਾਂ, ਜਿਹੜੀਆਂ ਜਰਸੀ ਗਾਵਾਂ ਰੱਖਣ ਵਾਸਤੇ ਅਸੀਂ ਪਲੈਨਿੰਗ ਕਰ ਰਹੇ ਹਾਂ, ਤੇ ਜਾਂ ਜਿਹੜੀਆਂ ਮੱਝਾਂ ਵਾ ਉਹ ਮੋਹਰਾ ਨਸਲ ਦੀਆਂ, ਜਾਂ ਦੋ ਚਾਰ ਗਾਵਾਂ ਅਸੀਂ ਸਾਹੀਵਾਲ, ਵਧੀਆ ਪਿਓਰ ਸਾਹੀਵਾਲ ਨਸਲ ਦੀਆਂ ਜਿਹੜੀਆਂ ਇੱਥੇ ਇਹਨਾਂ ਕੋਲੇ ਆ, ਆਪਣੇ ਕੋਲੇ ਕਿਹੜੇ ਆ ਜੀ ਉਹ ਨੂਰ ਮਹਿਲੀਆਂ ਦੇ ਕੋਲੇ ਜਾਂ ਹਨਾ, ਤੇ ਉਹ ਜੇ ਕੋਈ ਭੈਣ ਭਰਾ ਸਾਨੂੰ ਗਾਵਾਂ ਦੀ ਸੇਵਾ ਕਰ ਸਕਦਾ। ਵੈਸੇ ਕੁਛ ਵੀਰਾਂ ਨੇ ਸਾਨੂੰ ਲਿਖਾਈਆਂ ਵੀ ਹੋਈਆਂ, ਦੋ ਚਾਰ ਵੀਰਾਂ ਨੇ ਗਾਵਾਂ ਵੀ। ਅਸੀਂ ਕਿਹਾ ਸੀ ਜਦੋਂ ਆਪਾਂ ਪੂਰਾ ਤਿਆਰ ਕਰ ਲਾਂਗੇ ਫਾਰਮ, ਫਿਰ ਉਦੋਂ ਗਾਵਾਂ ਲਵਾਂਗੇ। ਪਰ ਜੇ ਕੋਈ ਹੋਰ ਵੀ ਭੈਣ ਭਰਾ ਸਾਡੀ ਵੀਡੀਓ ਦੇਖਦੇ ਆ, ਕਰੀਬ 35 ਕੁ ਗਾਵਾਂ ਚਾਹੀਦੀਆਂ ਸਾਨੂੰ। ਪਰ ਇੱਕ ਹੱਥ ਜੋੜ ਕੇ ਬੇਨਤੀ ਆ ਵੀ ਗਾਂ ਤੁਸੀਂ ਮੁੱਲ ਨਹੀਂ ਲੈ ਕੇ ਦੇਣੀ ਸਾਨੂੰ, ਅਸੀਂ ਜਿੱਥੋਂ ਅਸੀਂ ਚੈੱਕ ਕਰਕੇ ਗਾਂ ਲਵਾਂਗੇ, ਉੱਥੇ ਤੁਸੀਂ ਪੇ ਕਰ ਦਿਓ ਜਾ ਕੇ। ਕਿਉਂਕਿ ਪਹਿਲਾਂ ਕੁਛ ਵੀਰਾਂ ਨੇ ਗਾਵਾਂ ਭੇਜਤੀਆਂ, ਹੁਣ ਜਿਹੜੇ ਬਾਹਰ ਬੈਠੇ ਆ ਵੀਰ ਹਨਾ, NRI ਭੈਣ ਭਰਾ, ਉਹ ਪੈਸਾ ਖਰਚ ਸਕਦੇ ਆ, ਪਰ ਉਹਨਾਂ ਨੂੰ ਮਤਲਬ ਚੰਗੇ ਮਾੜੇ ਦੀ ਪਰਖ ਨਹੀਂ ਹੁੰਦੀ ਗੀ। ਇਹਨੂੰ ਚੰਗੇ ਮਾੜੇ ਦੀ ਪਰਖ ਉਹੀ ਕਰ ਸਕਦਾ ਜਿਹੜਾ ਬੰਦਾ ਇਸ ਚੀਜ਼ ਦਾ ਐਕਸਪਰਟ ਆ, ਜਿਹੜਾ ਇਸ ਚੀਜ਼ ਦੇ ਬਾਰੇ 'ਚ ਨੌਲੇਜ ਰੱਖਦਾ ਵਾ। ਤੇ ਇਸ ਕਰਕੇ ਸਾਡੀ ਬੇਨਤੀ ਆ ਵੀ ਜਿਹੜੇ ਵੀ ਭੈਣ ਭਰਾ ਗਾਵਾਂ ਦੀ ਕੋਈ ਸਾਨੂੰ ਸੇਵਾ ਕਰਨੀ ਚਾਹੁੰਦੇ ਆ, ਇੱਕ ਗਾਂ ਦੋ ਗਾਵਾਂ ਲੈ ਕੇ ਦੇਣੀਆਂ ਚਾਹੁੰਦੇ ਆ, ਉਹਨਾਂ ਨੂੰ ਉਹ ਸਾਨੂੰ ਨਾਮ ਨੰਬਰ ਲਿਖਾ ਦੇਣ ਆਪਣਾ। ਜਦੋਂ ਹੀ ਅਸੀਂ ਇਹ ਗਾਵਾਂ ਦੀ ਸਾਰੀ ਵੈਰੀਫਾਈ ਕਰਾਂਗੇ, ਪੜਤਾਲ ਕਰਾਂਗੇ ਕਿੱਥੋਂ ਖਰੀਦਣੀਆਂ, ਫਿਰ ਤੁਹਾਨੂੰ ਅਸੀਂ ਦੱਸ ਦਾਂਗੇ, ਤੁਸੀਂ ਉੱਥੇ ਸਿੱਧੀ ਸੇਵਾ ਉਹਨਾਂ ਤੱਕ ਪਹੁੰਚਾ ਸਕਦੇ ਹੋ ਜੀ। ਤੇ ਹੁਣ ਸਾਡੇ ਗਾਵਾਂ ਦੇ ਫਾਰਮ ਦੇ ਵਿੱਚ ਪਹਿਲਾਂ ਤਾਂ ਸਾਡੀ ਇਹ ਵਰਖਾ ਦੀ ਮੰਮੀ, ਇਹ ਸਾਡੀ ਗਾਂ ਆ ਜਿਹੜੀ ਗਊ ਮਾਤਾ, ਤਿੰਨ ਲੱਤਾਂ ਵਾਲੀ ਆ ਵਿਚਾਰੀ। ਇਹ ਸਾਡੇ ਕੋਲੇ ਆ, ਅਸੀਂ ਇਹਦੀ ਸੇਵਾ ਕਰ ਰਹੇ ਹਾਂ ਪਿਛਲੇ 6-7 ਸਾਲਾਂ ਤੋਂ। ਇਹਦੀ ਲੱਤ ਟੁੱਟ ਗਈ ਸੀ, ਡਾਕਟਰ ਕਹਿੰਦੇ ਸੀਗੇ ਇਹਦੇ ਟੀਕਾ ਲਾ ਦਿੰਦੇ ਆ, ਪਰ ਅਸੀਂ ਕਿਹਾ ਸੀ ਵੀ ਨਹੀਂ, ਅਸੀਂ ਸੇਵਾ ਕਰਾਂਗੇ। ਫਿਰ ਮਹੀਨੇ ਕੁ ਬਾਅਦ ਪਤਾ ਲੱਗਿਆ ਵੀ ਇਹ ਸੂਣ ਵਾਲੀ ਆ। ਫਿਰ ਡਾਕਟਰਾਂ ਨੇ ਇਹੀ ਕਿਹਾ ਵੀ ਇਹਦੇ ਟੀਕਾ ਲਾ ਦਿਓ, ਫਾਇਦਾ ਕੋਈ ਨਹੀਂਗਾ, ਵੀ ਇਹਨੇ ਊਂ ਵੀ ਮਰ ਹੀ ਜਾਣਾ। ਪਰ ਅਸੀਂ ਮਿਹਨਤ ਕਰਕੇ, ਸੇਵਾ ਕਰਕੇ ਇਸ ਗਾਂ ਦੀ ਬੱਚੇ ਨੂੰ ਵੀ ਬਚਾ ਲਿਆ ਸੀ, ਇਹਨੂੰ ਵੀ ਬਚਾ ਲਿਆ ਸੀ। ਅੱਜ ਇਹਦੀ ਜਿਹੜੀ ਵਰਖਾ ਵਾ, ਇਹ ਤੋਂ ਵੱਛੀ ਪੈਦਾ ਹੋਈ ਸੀ, ਉਹ ਵੀ ਸਾਡੇ ਕੋਲੇ ਆ ਤੇ ਇਹ ਵੀ ਵਧੀਆ ਆਪਦਾ ਜੀਵਨ ਬਤੀਤ ਕਰਦੀ ਆ। ਸਾਡਾ ਇਹ ਮੋਟਿਵ ਇੱਥੇ ਇਹੀ ਆ ਵੀ ਅਸੀਂ ਜਿੱਥੇ ਪਸ਼ੂਆਂ ਤੋਂ ਦੁੱਧ ਲੈਣਾ, ਉੱਥੇ ਪਸ਼ੂਆਂ ਦੀ ਸੇਵਾ ਵੀ ਕਰੀਏ ਗਾਵਾਂ ਦੀ, ਚਾਹੇ ਉਹ ਮੱਝਾਂ ਵਾ, ਚਾਹੇ ਉਹ ਗਾਵਾਂ ਵਾ। ਇਹ ਨਹੀਂ ਵੀ ਦੁੱਧ ਪੀ ਕੇ ਡੰਡਾ ਮਾਰ ਕੇ ਕੱਢ ਦਈਏ। ਇਸ ਤੋਂ ਵੱਡਾ ਦੁਨੀਆ ਦਾ ਕੋਈ ਪਾਪ ਨਹੀਂ ਜਿਹੜਾ ਆਪਾਂ ਜਾਨਵਰ ਤੋਂ ਦੁੱਧ ਲੈਂਦੇ ਹਾਂ ਤੇ ਜਦੋਂ ਉਹਦੀ ਜ਼ਰੂਰਤ ਪੂਰੀ ਹੋ ਜਾਂਦੀ, ਅਸੀਂ ਸੜਕ ਤੇ ਛੱਡ ਦਿੰਦੇ ਹਾਂ ਉਹਨਾਂ ਨੂੰ। ਤੇ waheguru ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰ ਕਰਨ ਵੀ ਅਸੀਂ ਆਉਣ ਵਾਲੇ ਭਵਿੱਖ ਦੇ ਵਿੱਚ ਇਹ ਫਾਰਮ ਨੂੰ ਚੰਗੇ ਤਰੀਕੇ ਨਾਲ ਚਲਾ ਸਕੀਏ। ਤੇ ਇੱਕ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਵੀ ਭਾਵਨਾ ਵਾ ਵੀ ਇੱਕ ਗਊਸ਼ਾਲਾ ਬਣਾਈ ਜਾਵੇ, ਕਿਉਂਕਿ ਸਾਡੇ ਇਲਾਕੇ 'ਚ ਆਹ ਰੋਡ ਦੇ ਉੱਤੇ ਹੀ ਇੰਨੀਆਂ ਗਾਵਾਂ ਖੜ੍ਹੀਆਂ ਹੁੰਦੀਆਂ ਸੜਕਾਂ ਤੇ, ਕਿਉਂਕਿ ਜਗਰਾਉਂ ਮੰਡੀ ਨੇੜੇ ਆ ਸਾਡੇ ਇੱਥੇ, ਲੋਕ ਮੰਡੀ 'ਚ ਆਉਂਦੇ ਆ, ਵੇਚਣ ਦੇ ਬਹਾਨੇ ਛੱਡ ਕੇ ਚਲੇ ਜਾਂਦੇ ਆ। ਤਾਂ ਫਿਰ ਉਹ ਸੜਕਾਂ ਦੇ ਉੱਤੇ ਐਕਸੀਡੈਂਟ ਦਾ ਇੰਨਾ ਕਾਰਨ ਬਣਦੀਆਂ, ਇੰਨੀਆਂ ਗਾਵਾਂ ਗੱਡੀਆਂ ਥੱਲੇ ਆ ਆ ਕੇ ਵੱਢੀਆਂ ਜਾਂਦੀਆਂ, ਲੱਤਾਂ ਬਾਹਾਂ ਟੁੱਟ ਜਾਂਦੀਆਂ, ਮਰ ਜਾਂਦੀਆਂ, ਕਿੰਨੇ ਹੀ ਬੰਦਿਆਂ ਦੀ ਮੌਤ ਹੋ ਜਾਂਦੀ ਐਕਸੀਡੈਂਟਾਂ ਦੇ ਵਿੱਚ। ਤੇ waheguru ਕਿਰਪਾ ਕਰਨ, ਭਵਿੱਖ ਦੇ ਵਿੱਚ ਸਾਡੀ ਇਹ ਕੋਸ਼ਿਸ਼ ਆ ਵੀ ਅਸੀਂ ਇੱਕ ਗਊਸ਼ਾਲਾ ਵੀ ਬਣਾਈਏ ਛੋਟੀ ਜਿਹੀ, ਜਿੱਥੇ ਅਸੀਂ ਉਹਨਾਂ ਗਊਆਂ ਨੂੰ ਲੈ ਕੇ ਆਈਏ ਜਿਹੜੀਆਂ ਸੜਕਾਂ ਤੇ ਘੁੰਮ ਰਹੀਆਂ ਵਾ, ਜਿਹੜੀਆਂ ਲਿਫਾਫੇ ਖਾਣ ਲਈ ਮਜਬੂਰ ਨੇ, ਜਿਹੜੀਆਂ ਗੰਦ ਮੰਦ ਖਾਣ ਲਈ ਮਜਬੂਰ ਨੇ। ਅਸੀਂ ਗਊ ਨੂੰ ਮਾਤਾ ਦਾ ਦਰਜਾ ਤਾਂ ਦਿੰਦੇ ਹਾਂ, ਪਰ ਕਿਤੇ ਨਾ ਕਿਤੇ ਅੱਜ ਤਿਰਸਕਾਰ, ਅੱਜ ਜੋ ਗਾਵਾਂ ਦੀ ਬੇਕਦਰੀ ਹੋ ਰਹੀ ਹੈ, ਉਹ ਵੀ ਬਹੁਤ ਨਿੰਦਣਯੋਗ ਆ, ਬਹੁਤ ਦੁਖਦਾਈ ਆ। ਕਰਿਓ ਅਰਦਾਸ ਇਸ ਫਾਰਮ ਵਾਸਤੇ, ਸਾਡੇ ਇਹਨਾਂ ਕਾਰਜਾਂ ਵਾਸਤੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।